ਨਾਨਕ ਸਾਹਿਬ ਸਾਡੇ ਬਹੁਤ ਰਿਸਪੈਕਟਡ ਨੇ। ਅੱਜ ਉਹਦੇ ਥੱਪੜ ਮਾਰ ਦਈਏ ਅਸੀਂ, ਬਾਅਦ 'ਚ ਉਹਦੇ ਪੈਰਾਂ 'ਚ ਗਿਰ ਜਾਈਏ, ਉਹ ਦੇ ਦੇਣਗੇ ਮਾਫੀ ਸਾਨੂੰ? ਨਹੀਂ ਦੇ ਸਕਦੇ। ਉਹਨਾਂ ਨੇ ਤਾਂ ਹੁਣ ਨੂੰ ਗੁੰਡੇ ਚੁਕਾ ਕੇ, ਸਾਨੂੰ ਮਰਵਾ ਕੇ, ਟੋਟੇ ਕਰਾ ਕੇ ਨਹਿਰ 'ਚ ਸੁੱਟ ਦੇਣਾ ਸੀਗਾ। ਇਹ ਸਾਡੇ ਕਰਨਲ ਬਾਠ ਦੀ ਇਨਸਾਨੀਅਤ ਹੈ, ਸ਼ਰੀਫੀ ਹੈ ਕਿ ਜਿਹੜੇ ਕੁੱਟ ਖਾ ਕੇ ਵੀ ਉਹਨਾਂ ਨੇ ਕੁਝ ਕਰਾਇਆ ਨਹੀਂ। ਇਹ ਭੁੱਲ ਬੈਠੇ, ਸਟੇਸ਼ਨ ਹੈੱਡਕੁਆਟਰ ਨਾਲ ਸੀ। ਅਗਰ ਬਾਠ ਸਾਹਿਬ ਇੱਕ ਫੋਨ ਕਰ ਦਿੰਦੇ ਕਿ ਮੇਰੇ ਤੇ ਪੁਲਿਸ ਦੀ ਵਰਦੀ ਦੇ ਵਿੱਚ ਆਤੰਕੀ ਹਮਲਾ ਹੋ ਗਿਆ, ਇਹਨਾਂ ਦੀਆਂ ਹੱਡੀਆਂ ਵੀ ਨਹੀਂ ਲੱਭਣੀਆਂ ਸੀ, ਹੱਡੀਆਂ। ਇਹਨਾਂ ਨੇ ਸਾਡੀ ਫੌਜ ਦੀ ਵਰਦੀ ਨੂੰ ਵੰਗਾਰਿਆ, ਇਹਨਾਂ ਨੇ ਸਾਡੀ ਅਣਖ ਨੂੰ ਵੰਗਾਰਿਆ, ਕਿਉਂਕਿ ਜਿਹੜਾ ਸੱਚ ਨਾਲ ਨਾ ਖੜ ਸਕੇ, ਜਿਹੜਾ ਇਨਸਾਫ ਨਾਲ ਨਾ ਖੜ ਸਕੇ, ਉਹ ਆਪਣੇ ਪਿਓ ਦਾ ਨਹੀਂ ਹੁੰਦਾ। ਇਹ ਜਿਹੜਾ ਮਸਲਾ ਉੱਠਿਆ, ਇਹ ਅੱਜ ਭਗਵੰਤ ਮਾਨ ਦੀ ਸਰਕਾਰ ਦੀ ਨਾਭ ਦੇ ਵਿੱਚ ਨਾ ਲਾਸਟ ਕਿੱਲ ਹੈ। ਇਹਨੂੰ ਦੱਸਾਂਗੇ ਵੀ ਸੱਤਾ ਹੁੰਦੀ ਕੀ ਚੀਜ਼ ਆ, ਸੱਤਾ ਦਾ ਲਾਲਚ ਹੁੰਦਾ ਕੀ ਚੀਜ਼ ਆ। ਨਾ ਅਸੀਂ ਚਣੇ ਚਬਾ ਦੇਣਗੇ ਤੇ ਤੁਸੀਂ ਕਿਹਦੇ ਬਾਗ ਦੇ ਮੂਲੀਆਂ। ਇਹ ਭੰਤਾ ਹੈ ਕੀ ਚੀਜ਼ ਆ? ਭਗਵੰਤੇ ਤੋਂ ਤਾਂ ਮੈਂ ਮੰਨਦਾ ਹੀ ਨਹੀਂ ਕਿ ਸਾਨੂੰ ਇਨਸਾਫ ਦੇ ਦੂਗਾ। ਮੈਂ ਨਹੀਂ ਮੰਨਦਾ ਭਗਵੰਤੇ ਤੋਂ। ਜੇ ਸਾਡੇ ਮੁੱਖ ਮੰਤਰੀ ਤੇ ਇੱਥੇ ਦੇ ਐਸਐਸਪੀ ਨਾਨਕ ਦੀਆਂ ਲੱਤਾਂ 'ਚ ਭਾਰ ਹੁੰਦਾ ਜਾਂ ਉਹਨਾਂ ਦੇ ਅੰਦਰ ਜ਼ਮੀਰ ਜਾਗਦਾ ਹੁੰਦਾ, ਇਹਨਾਂ ਦੋਹਾਂ ਸ਼ਖਸੀਅਤਾਂ ਦਾ ਜਿਹੜਾ ਜ਼ਮੀਰ ਆ ਉਹ ਮਰਿਆ ਹੋਇਆ ਜ਼ਮੀਰ ਆ। ਉਹ ਕੀ ਦਰਦ ਜਾਣੂ ਜਿਹਨੂੰ ਕਿਸੇ ਸੁਹਾਗ ਦਾ ਹੀ ਨਹੀਂ ਪਤਾ। ਆਪਣੇ ਜਵਾਕਾਂ ਨੂੰ, ਆਪਣੀ ਜਨਾਨੀ ਨੂੰ ਅਮਰੀਕਾ ਦੇ ਵਿੱਚ ਛੱਡਤਾ, ਇੱਥੇ ਨਵੀਂ ਲੈ ਕੇ ਤੁਰਿਆ ਫਿਰਦਾ। ਇਹ ਅਫਸਰ ਕਾਹਦੇ ਨੇ? ਇਹ ਪਿੱਠੂ ਨੇ। ਪਹਿਲੇ ਦਿਨ ਬਿਆਨ ਆਇਆ ਕਿ ਅਣਪਛਾਤਿਆਂ ਤੇ FIR ਦਰਜ ਹੋ ਗਈ। ਦੂਜੇ ਦਿਨ ਬਿਆਨ ਆਇਆ ਨਾਨਕ ਸਾਹਿਬ ਦਾ ਕਿ ਮੈਂ 12 ਬੰਦੇ ਸਸਪੈਂਡ ਕਰਤੇ। ਜਦੋਂ ਕੋਈ FIR ਦੇ ਵਿੱਚ ਨਾਂ ਹੀ ਨਹੀਂ ਹੈ, ਫਿਰ 12 ਬੰਦੇ ਤਾਂ ਆਪਣੇ ਪ੍ਰਾਹੁਣੇ ਸਸਪੈਂਡ ਕਿਵੇਂ ਕਰਤੇ? ਜੇ ਸਸਪੈਂਡ ਕਰਤੇ, ਫਿਰ ਤੂੰ FIR ਦੇ ਵਿੱਚ ਨਾਮ ਦਰਜ ਕਰਨ ਤੋਂ ਭੱਜਦਾ ਕਿਉਂ ਹੈ? ਜਦੋਂ ਅੱਜ ਤੂੰ FIR ਦਰਜ ਕਰਤੀ ਹੈ, ਤੂੰ ਉਹਨਾਂ ਦੀ ਵਰਦੀ ਉਤਾਰ ਕੇ ਜੇਲ੍ਹ 'ਚ ਡੱਕਦਾ ਕਿਉਂ ਨਹੀਂ ਹੈ? ਤਾਂ ਫਿਰ ਉਹ ਪ੍ਰਾਹੁਣਿਆਂ ਦੀ ਬਦਲੀ ਦੂਜੀਆਂ ਡਿਸਟ੍ਰਿਕਾਂ 'ਚ ਕਿਉਂ ਭੇਜਦਾ? ਕੁਝ ਵੀ ਨਹੀਂ ਹੈ, ਕੁਝ ਹੀ ਚਾਲ ਹੈ। ਅਸਲ 'ਚ ਨਾ ਜਿਹਦੇ ਘਰੇ ਅੱਗ ਲੱਗੀ ਹੁੰਦੀ ਆ, ਪਤਾ ਉਹਨੂੰ ਹੁੰਦਾ ਵੀ ਅੱਗ ਦਾ ਸੇਕ ਕੀ ਆ। ਜਿਹਨੇ ਅੱਗ 'ਚ ਤਮਾਸ਼ਾ ਦੇਖਣਾ ਹੁੰਦਾ ਨਾ, ਪਤਾ ਉਹਨੂੰ ਹੁੰਦਾ ਵੀ ਅਸੀਂ ਤਾੜੀਆਂ ਮਾਰ ਕੇ ਹੱਸਣਾ ਕਿਵੇਂ ਆ। ਤੇ ਰੋਣ ਵਾਲੇ ਨੇ ਤਾਂ, ਜਿਹਦੇ ਅੱਗੇ ਘਰੇ ਅੱਗ ਲੱਗੀ ਆ ਨਾ, ਉਹ ਤਾਂ ਰੋਂਦਾ ਹੀ ਆ। ਅੱਜ ਜਿਹੜੀ ਗੱਲ ਹੈ, ਅੱਜ ਜਿਹੜਾ ਇਹ ਮਾਹੌਲ ਬਣਿਆ, ਇਹ ਬਣਨਾ ਨਹੀਂ ਸੀ। ਜੇ ਸਾਡੇ ਮੁੱਖ ਮੰਤਰੀ ਤੇ ਇੱਥੇ ਦੇ ਐਸਐਸਪੀ ਨਾਨਕ ਦੀਆਂ ਲੱਤਾਂ 'ਚ ਭਾਰ ਹੁੰਦਾ ਜਾਂ ਉਹਨਾਂ ਦੇ ਅੰਦਰ ਜ਼ਮੀਰ ਜਾਗਦਾ ਹੁੰਦਾ, ਇਹਨਾਂ ਦੋਹਾਂ ਸ਼ਖਸੀਅਤਾਂ ਦਾ ਜਿਹੜਾ ਜ਼ਮੀਰ ਆ ਉਹ ਮਰਿਆ ਹੋਇਆ ਜ਼ਮੀਰ ਆ, ਕਿਉਂਕਿ ਜਾਗਦਾ ਉਹ ਹੁੰਦਾ ਜਿਹੜਾ ਕੁਝ ਚੰਗਾ ਕਰ ਸਕੇ। ਜਿਹੜਾ ਬੰਦਾ ਆਪਣਿਆਂ ਨਾਲ ਨਾ ਖੜਿਆ ਹੋਵੇ, ਉਹ ਬਗਾਨੇ ਨਾਲ ਕਿੱਥੋਂ ਖੜ ਜਾਊਗਾ? ਭਗਵੰਤ ਮਾਨ ਆਪਦੇ ਜੰਮੇ ਹੋਏ ਧੀ ਦੇ ਪੁੱਤ ਨਾਲ ਨਹੀਂ ਖੜਿਆ, ਉਹਨਾਂ ਨੂੰ ਦੇਸ਼ ਨਿਕਾਲਾ ਦੇ ਕੇ ਅਮਰੀਕਾ ਭੇਜਤਾ, ਤੇ ਅੱਜ ਇਹਨੂੰ ਕਿਸੇ ਦੇ ਦਰਦ ਦਾ ਕੀ ਪਤਾ ਹੋਊਗਾ? ਦੂਜੀ ਗੱਲ, ਮੈਨੂੰ ਇੱਕ ਚੀਜ਼ ਦੱਸੋ ਬ੍ਰਦਰ, ਤੁਸੀਂ ਇਸ ਪੰਜਾਬ 'ਚ ਰਹਿੰਦੇ ਹੋ, ਤੁਸੀਂ ਪੱਤਰਕਾਰ ਹੋ, ਮੈਨੂੰ ਸਵਾਲ ਪੁੱਛੋਗੇ, ਮੈਂ ਤੁਹਾਨੂੰ ਪੁੱਛਦਾ ਕਿ ਅੱਜ ਤੱਕ ਕਦੇ ਸਾਡੇ ਪੰਜਾਬ ਦੇ ਵਿੱਚ ਵਰਦੀ ਦੇ ਉੱਤੇ ਐਦਾਂ ਕਿਸੇ ਨੇ ਅਟੈਕ ਕਰਿਆ?
ਸਿਪਾਹੀਆਂ ਨੂੰ ਤਾਂ ਕੀੜੇ ਮਕੌੜੇ ਸਮਝਦੇ ਨੇ ਇਹ। ਅਗਰ ਅਸੀਂ ਸੌਂਦੇ ਆ, ਅਸੀਂ ਤਾਂ ਸੌਂਦੇ ਆ ਜੇ ਬਾਰਡਰਾਂ ਤੇ ਖੜ ਕੇ ਫੌਜੀ 4-4 ਘੰਟੇ ਸੌਂ ਕੇ 20-20 ਘੰਟੇ ਨੌਕਰੀ ਕਰਦੇ ਨੇ। ਸਾਨੂੰ ਫੌਜਾਂ ਨੂੰ ਪਾਗਲ ਕਹਿੰਦੇ ਨੇ। ਪਾਗਲ, ਅਸੀਂ ਪਾਗਲ ਨਹੀਂ ਹੁੰਦੇ। ਅਸੀਂ ਆਪਣੀ ਜਦੋਂ ਨਾ ਇਕਾਗਰਤਾ ਦੇਸ਼ ਦੇ ਵਫਾਦਾਰੀ ਦੇ ਵਿੱਚ ਬਾਰਡਰਾਂ ਤੇ ਲਾਉਂਦੇ ਆ, ਅਸੀਂ ਆਪਣੇ ਸਮਾਜ ਨੂੰ ਭੁੱਲ ਬੈਠੇ ਹਾਂ ਵੀ ਪਿੱਛੇ ਕੀ ਹੁੰਦਾ। ਸਾਨੂੰ ਮਤਲਬ ਨਹੀਂ, ਉੱਥੇ ਸਾਡਾ ਪਰਿਵਾਰ ਤੇ ਸਾਡਾ ਪੁਲਿਸ ਪ੍ਰਸ਼ਾਸਨ ਤੇ ਸਾਡੇ ਲੀਡਰ ਇਸ ਸਮਾਜ ਨੂੰ ਸੋਹਣਾ ਬਣਾਉਣ ਵਾਸਤੇ ਭੂਮਿਕਾ ਨਿਭਾਉਂਦੇ ਨੇ, ਜੋ ਨਿਭਾਉਂਦੇ ਨੇ। ਪਰ ਜਦੋਂ ਸਾਡੀ ਕੋਈ ਮਾਂ ਨੂੰ ਆ ਕੇ ਬੋਲਦਾ ਕਿ ਤੇਰਾ ਪੁੱਤ ਕਮਲਾ ਹੈ, ਉਹ ਤੇ ਕੀ ਬੀਤਦੀ ਆ? ਜਾਂ ਇੱਕ ਇਸ ਕਰਨਲ ਬਾਠ ਦੀ ਮੈਡਮ ਨੂੰ ਪੁੱਛ ਕੇ ਦੇਖੋ, ਜਿਹਨੇ ਪੁੱਤ ਨੂੰ ਪਾਲਿਆ, ਸੁਪਨੇ ਦੇਖੇ ਕਿ ਮੇਰੇ ਜ਼ਿੰਦਗੀ ਦਾ ਦਰਦ ਵੰਡਾਊ, ਤੇ ਜਦੋਂ ਕੋਈ ਉਹਦੇ ਪਤਾ ਲੱਗਿਆ ਕਿ ਮੇਰੇ ਪੁੱਤ ਨੂੰ ਤੇ ਮੇਰੇ ਘਰ ਵਾਲੇ ਨੂੰ ਨਾਲੇ ਮੇਰੇ ਕੋਖ ਨੂੰ ਉਜਾੜਨ ਦੀ ਕੋਸ਼ਿਸ਼ ਕਰੀ ਗਈ ਤੇ ਨਾਲ ਮੇਰੇ ਸੁਹਾਗ ਨੂੰ ਉਜਾੜਨ ਦੀ ਕੋਸ਼ਿਸ਼ ਕਰੀ, ਉਹ ਕੀ ਦਰਦ ਜਾਣੂ ਜਿਹਨੂੰ ਕਿਸੇ ਸੁਹਾਗ ਦਾ ਹੀ ਨਹੀਂ ਪਤਾ। ਆਪਣੇ ਜਵਾਕਾਂ ਨੂੰ, ਆਪਣੀ ਜਨਾਨੀ ਨੂੰ ਅਮਰੀਕਾ ਦੇ ਵਿੱਚ ਛੱਡਤਾ, ਇੱਥੇ ਨਵੀਂ ਲੈ ਕੇ ਤੁਰਿਆ ਫਿਰਦਾ, ਇਹਨੂੰ ਕੋਈ ਪਤਾ ਨਹੀਂ ਹੈ। ਮੇਰੀ ਗੱਲ ਨੂੰ ਯਾਦ ਰੱਖਿਓ, ਜਿਹੜਾ ਕਿਸੇ ਦਾ ਘਰ ਉਜਾੜਦਾ ਉਹਦਾ ਆਪਣਾ ਨਹੀਂ ਬਸਦਾ। 19 ਇਹ ਅੱਜ ਤੋਂ 5 ਸਾਲ ਬਾਅਦ ਭਗਵੰਤ ਮਾਨ ਤੇ ਗੁਰਪ੍ਰੀਤ ਵੀ ਨਹੀਂ ਰਹਿੰਦੀ। ਮੇਰੀ ਗੱਲ ਨੂੰ ਲਿਖ ਕੇ ਲੈ ਲਿਓ ਅੱਜ।
ਪਰ ਇਸ ਚੀਜ਼ ਦੇ ਉੱਪਰ ਜਿਵੇਂ ਹਾਲਾਂਕਿ ਭਗਵੰਤ ਸਿੰਘ ਮਾਨ ਕਹਿੰਦੇ ਨੇ ਕਿ ਮੈਂ ਹਰ ਆਮ ਖਾਸ ਦੇ ਲਈ ਬੋਲਦਾ, ਪਰ ਇਸ ਚੀਜ਼ ਦੇ ਉੱਪਰ ਭਗਵੰਤ ਸਿੰਘ ਮਾਨ ਦੀ, ਆਮ ਆਦਮੀ ਪਾਰਟੀ ਦੀ ਐਡਾ ਵੱਡਾ ਮਸਲਾ ਬਣ ਗਿਆ, ਨੈਸ਼ਨਲ ਚੈਨਲ ਨੇ ਕਵਰ ਕੀਤਾ, ਪਰ ਪੰਜਾਬ ਦੇ ਮੁੱਖ ਮੰਤਰੀ ਦਾ, ਉਹਨਾਂ ਦੇ ਪਰਿਵਾਰ ਦਾ ਜਾਂ ਉਹਨਾਂ ਦੀ ਪਾਰਟੀ ਦਾ ਨਾਂ ਬੋਲਣਾ ਕਿਵੇਂ ਦੇਖਦੇ ਹੋ?
ਵੀਰੇ, ਪਹਿਲੀ ਗੱਲ ਤਾਂ ਇਹ ਹੈ ਕਿ ਇਹ ਲੋਕ ਆਮ ਆਦਮੀ ਪਾਰਟੀ ਦੇ ਨਾਂ ਤੇ ਰੋਟੀਆਂ ਖਾ ਸਕਦੇ ਨੇ, ਉਹਨਾਂ ਨਾਲ ਖੜ ਨਹੀਂ ਸਕਦੇ। ਇਹ ਆਮ ਆਦਮੀ ਦੇ ਨਾਂ ਤੇ ਕਲੰਕ ਨੇ ਸਾਡੇ ਸਮਾਜ ਲਈ। ਇਹ ਆਮ ਆਦਮੀ ਪਾਰਟੀ ਦਾ ਦਰਦ ਨਹੀਂ ਸਮਝਦੇ। ਦਰਦ ਉਦੋਂ ਸਮਝਦੇ ਸੀ 2022 ਤੋਂ ਪਹਿਲਾਂ, ਜਦੋਂ ਇਹ ਆਮ ਸੀ। ਹੁਣ ਇਹ ਖਾਸ ਬਣ ਗਏ। ਇੱਕ ਇੱਕ ਇਹਨਾਂ ਦੇ ਬੰਗਲੇ ਦੇ ਵਿੱਚ 35 35 ਏਸੀ ਲੱਗੇ ਹੋਏ ਨੇ। ਉਹ ਸਾਡੇ ਖੂਨ ਪਸੀਨੇ ਦੀ ਕਮਾਈ ਚੋਂ ਟੈਕਸ ਭਰ ਕੇ ਦਿੰਦੇ ਆ, ਅਸੀਂ ਇਹਨਾਂ ਦੇ ਬਿੱਲ ਪਾਸ ਕਰਦੇ ਆ। ਪਰ ਮੈਨੂੰ ਕਿੱਥੇ ਆਮ ਰਹਿ ਗਏ? ਅੱਜ ਮੈਨੂੰ ਇਹ ਦੱਸੋ ਕਿ ਕਿਹੜਾ ਇੱਕ ਇਹਨਾਂ ਦਾ ਐਮਐਲਏ ਆ ਜਿਹਦੀ ਪ੍ਰਾਪਰਟੀ ਹਜ਼ਾਰਾਂ 'ਚ ਸੀ, ਅੱਜ ਹਜ਼ਾਰਾਂ 'ਚ ਹੈ, ਅੱਜ ਕਰੋੜਾਂ 'ਚ ਪਹੁੰਚ ਗਏ। ਕਿਹੜੇ ਆਮ ਰਹਿ ਗਏ ਇਹ? ਦਰਦ ਉਹਨੂੰ ਹੁੰਦਾ ਜਿਹੜਾ ਦੁਖੀ ਹੋਵੇ, ਜਿਹਨੇ ਦਰਦ ਝੱਲਿਆ ਹੋਵੇ ਉਹਨੂੰ ਦੁੱਖ ਦਾ ਪਤਾ ਹੁੰਦਾ, ਪਰ ਜਿਹਦੇ ਅੰਦਰ ਸਫੇਦ ਖੂਨ ਹੋ ਜੇ ਉਹ ਕਿਸੇ ਨਾਲ ਨਹੀਂ ਦੌੜ ਸਕਦਾ। ਪਰ ਅੱਜ ਮੈਂ ਇਹ ਗੱਲ ਨੂੰ ਦੱਸ ਦਿੰਦਾ ਤੁਹਾਨੂੰ, ਇਹਨਾਂ ਨੇ ਸਾਡੀ ਫੌਜ ਦੀ ਵਰਦੀ ਨੂੰ ਵੰਗਾਰਿਆ, ਇਹਨਾਂ ਨੇ ਸਾਡੀ ਅਣਖ ਨੂੰ ਵੰਗਾਰਿਆ।
ਇਹ ਜੇ ਪਿਓ ਦੇ ਪੁੱਤ ਇਹ ਹੈ ਨਹੀਂਗੇ, ਇਹ ਨਹੀਂ ਹੈਗੇ, ਕਿਉਂਕਿ ਜਿਹੜਾ ਸੱਚ ਨਾਲ ਨਾ ਖੜ ਸਕੇ, ਜਿਹੜਾ ਇਨਸਾਫ ਨਾਲ ਨਾ ਖੜ ਸਕੇ, ਉਹ ਆਪਣੇ ਪਿਓ ਦਾ ਨਹੀਂ ਹੁੰਦਾ। ਇਹ ਸਾਡੇ ਪੰਜਾਬੀ ਬੋਲਦੇ ਨੇ।
ਮੁਆਫੀ ਨੂੰ ਕਿਵੇਂ ਦੇਖਦੇ ਹੋ? ਮੁਆਫੀ ਵੀ ਮੰਗੀ ਜਾਂਦੀ ਹੈ। ਇੱਕ ਵਾਰੀ ਤਾਂ ਪਹਿਲਾਂ ਜੋ ਕੀ ਕਰਤਾ ਕਰਤਾ, ਉਸ ਤੋਂ ਬਾਅਦ ਉਹਨਾਂ ਦੀ ਧਰਮ ਪਤਨੀ ਆ ਗਏ ਜੀ, ਉਸ ਤੋਂ ਬਾਅਦ ਧਰਮ ਪਤਨੀ ਦੇ ਵੱਲੋਂ ਦੇ ਕੋਲ ਆ ਕੇ ਮੁਆਫੀ ਮੰਗੀ ਜਾਂਦੀ ਹੈ। ਉਹ ਵੀਡੀਓ ਵੀ ਰਿਕਾਰਡਿੰਗ ਉਹਨਾਂ ਨੇ ਨਸ਼ਰ ਕੀਤੀ। ਉਸ ਤੋਂ ਬਾਅਦ ਉਹ ਕਹਿੰਦੇ ਨੇ ਕਿ ਸਾਨੂੰ ਇਸ ਚੀਜ਼ ਦਾ ਪਤਾ ਨਹੀਂ ਸੀ ਕਿਸ ਤਰ੍ਹਾਂ ਦੇ ਨਾਲ ਉਹਨੂੰ ਕਿਹਾ, ਪਰ ਉਹ ਕਹਿੰਦੇ ਕਿ ਸਾਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਸੀ। ਕਰਨ ਮੁਆਫੀ ਨੂੰ ਕਿਵੇਂ ਦਿਓ? ਪਹਿਲਾਂ ਕੁੱਟਮਾਰ, ਉਸ ਤੋਂ ਬਾਅਦ ਮੁਆਫੀ।
ਸਰ, ਪਹਿਲੀ ਗੱਲ ਤਾਂ ਮਾਫੀ ਹੈ ਨਾ ਜਿਹੜੀ, ਇਹ ਮਾਫੀ ਵਾਲੀ ਗੱਲ ਹੀ ਹੈ ਨਹੀਂਗੀ, ਮਾਫੀ ਦੇ ਯੋਗ ਨਹੀਂ ਹੈਗੀ। ਅਗਰ ਅੱਜ ਅਸੀਂ ਇੱਥੇ ਆ ਕੇ, ਨਾਨਕ ਸਾਹਿਬ ਸਾਡੇ ਬਹੁਤ ਰਿਸਪੈਕਟਡ ਨੇ, ਅੱਜ ਉਹਦੇ ਥੱਪੜ ਮਾਰ ਦਈਏ ਅਸੀਂ, ਬਾਅਦ 'ਚ ਉਹਦੇ ਪੈਰਾਂ 'ਚ ਗਿਰ ਜਾਈਏ, ਉਹ ਦੇ ਦੇਣਗੇ ਮਾਫੀ ਸਾਨੂੰ? ਉਹ ਦੇ ਦੇਣਗੇ? ਨਹੀਂ ਦੇ ਸਕਦੇ। ਉਹਨਾਂ ਨੇ ਤਾਂ ਹੁਣ ਨੂੰ ਗੁੰਡੇ ਚੁਕਾ ਕੇ, ਸਾਨੂੰ ਮਰਵਾ ਕੇ, ਟੋਟੇ ਕਰਾ ਕੇ ਨਹਿਰ 'ਚ ਸੁੱਟ ਦੇਣਾ ਸੀਗਾ। ਇਹ ਸਾਡੇ ਕਰਨਲ ਬਾਠ ਦੀ ਇਨਸਾਨੀਅਤ ਹੈ, ਸ਼ਰੀਫੀ ਹੈ ਕਿ ਜਿਹੜੇ ਕੁੱਟ ਖਾ ਕੇ ਵੀ ਉਹਨਾਂ ਨੇ ਕੁਝ ਕਰਾਇਆ ਨਹੀਂ। ਇਹ ਭੁੱਲ ਬੈਠੇ, ਸਟੇਸ਼ਨ ਹੈੱਡਕੁਆਟਰ ਨਾਲ ਸੀ। ਅਗਰ ਬਾਠ ਸਾਹਿਬ ਇੱਕ ਫੋਨ ਕਰ ਦਿੰਦੇ ਕਿ ਮੇਰੇ ਤੇ ਪੁਲਿਸ ਦੀ ਵਰਦੀ ਦੇ ਵਿੱਚ ਆਤੰਕੀ ਹਮਲਾ ਹੋ ਗਿਆ, ਇਹਨਾਂ ਦੀਆਂ ਹੱਡੀਆਂ ਵੀ ਨਹੀਂ ਲੱਭਣੀਆਂ ਸੀ, ਹੱਡੀਆਂ। ਸਾਡਾ ਬਾਠ ਸਾਹਿਬ ਤਾਂ ਇਹਨਾਂ ਦੇ ਕੁੱਟਣ ਤੋਂ ਬਾਅਦ ਵੀ ਉਹ ਸੂਰਮਾ ਦਲੇਰ ਅੱਜ ਹਸਪੀਟਲ ਦੇ ਬੈੱਡ ਤੇ ਪਿਆ ਵੀ ਤਕੜਾ ਬੈਠਾ ਕਿ ਉਹਦੇ ਪਿੱਠੇ ਆ ਪਿੱਛੇ ਆ ਦੇਖੋ ਤਾਂ ਨਿਗਾਹ ਮਾਰ ਕੇ ਕਿੰਨੀਆਂ ਜਾਨਾਂ ਤੇ ਕਿੰਨੇ ਦਲੇਰ ਫੌਜੀ ਖੜੇ ਨੇ। ਦੂਜੀ ਚੀਜ਼ ਜਿਹੜੀ ਤੁਸੀਂ ਮੈਨੂੰ ਸਵਾਲ ਪੁੱਛਿਆ, ਮੈਨੂੰ ਇੱਕ ਚੀਜ਼ ਦੱਸੋ, ਇਹ ਅਫਸਰ ਕਾਹਦੇ ਨੇ? ਇਹ ਪਿੱਠੂ ਨੇ। ਪਹਿਲੇ ਦਿਨ ਬਿਆਨ ਆਇਆ ਕਿ ਅਣਪਛਾਤਿਆਂ ਤੇ FIR ਦਰਜ ਹੋ ਗਈ। ਦੂਜੇ ਦਿਨ ਬਿਆਨ ਆਇਆ ਨਾਨਕ ਸਾਹਿਬ ਦਾ ਕਿ ਮੈਂ 12 ਬੰਦੇ ਸਸਪੈਂਡ ਕਰਤੇ। ਜਦੋਂ ਕੋਈ FIR ਦੇ ਵਿੱਚ ਨਾਂ ਹੀ ਨਹੀਂ ਹੈ, ਫਿਰ 12 ਬੰਦੇ ਤਾਂ ਆਪਣੇ ਪ੍ਰਾਹੁਣੇ ਸਸਪੈਂਡ ਕਿਵੇਂ ਕਰਤੇ? ਕਰ ਸਕਦੇ? ਨਹੀਂ ਕਰ ਸਕਦੇ। ਜੇ ਸਸਪੈਂਡ ਕਰਤੇ, ਫਿਰ ਤੂੰ FIR ਦੇ ਵਿੱਚ ਨਾਂ ਦਰਜ ਕਰਨ ਤੋਂ ਭੱਜਦਾ ਕਿਉਂ ਆ? ਜਦੋਂ ਅੱਜ ਤੂੰ FIR ਦਰਜ ਕਰਤੀ ਹੈ, ਤੂੰ ਉਹਨਾਂ ਦੀ ਵਰਦੀ ਉਤਾਰ ਕੇ ਜੇਲ੍ਹ 'ਚ ਡੱਕਦਾ ਕਿਉਂ ਨਹੀਂ ਹੈ? ਤਾਂ ਫਿਰ ਉਹ ਪ੍ਰਾਹੁਣਿਆਂ ਦੀ ਬਦਲੀ ਦੂਜਿਆਂ ਡਿਸਟ੍ਰਿਕਾਂ 'ਚ ਕਿਉਂ ਭੇਜਦਾ? ਕੁਛ ਵੀ ਨਹੀਂ ਹੈ, ਕੁਝ ਹੀ ਚਾਲ ਹੈ ਸਿਰਫ ਬਿਲਟ ਦੇ ਆਪਣੇ। ਇੱਕ ਅੱਜ ਇਹ ਵੀ ਇਨਕੁਆਇਰੀ ਕਰਾ ਲਿਓ, ਜਿਹੜੇ ਉਹ ਚਾਰੇ ਦੇ ਚਾਰੇ ਪੁਲਿਸ ਦੇ ਇੰਸਪੈਕਟਰ ਗੁੰਡਿਆਂ ਦੇ ਸਰਦਾਰ ਪੁਲਿਸ ਦੀ ਵਰਦੀ 'ਚ ਨੇ, ਉਹਨਾਂ ਦੇ ਕਾਰਵਾਈ ਇਸ ਕਰਕੇ ਨਹੀਂ ਹੁੰਦੀ, ਹੋ ਸਕਦਾ ਉਹਦੇ ਵਿੱਚੋਂ ਨਾਨਕ ਦਾ ਕੋਈ ਰਿਸ਼ਤੇਦਾਰ ਵੀ ਹੋਵੇ, ਹੋ ਸਕਦਾ ਕਿਸੇ ਲੀਡਰ ਦਾ ਰਿਸ਼ਤੇਦਾਰ ਹੋਵੇ, ਹੋ ਸਕਦਾ ਕਿਸੇ ਦਾ ਆਪਣਾ ਚਹੇਤਾ ਸਾਲਾ ਹੋਵੇ ਜਾਂ ਜੀਜਾ ਹੋਵੇ ਤਾਂ ਨਹੀਂ ਕਾਰਵਾਈ ਕਰਦੀ। ਅਗਰ ਉਹ ਆਮ ਪੁਲਿਸ ਵਾਲੇ ਹੁੰਦੇ, ਹੁਣ ਨੂੰ ਕਦੇ ਦੇ ਪੱਤ ਝੜਦੇ ਪੱਤਿਆਂ ਵਾਂਗ ਝਾੜ ਕੇ ਛਾਂਗੇ ਹੋਣੇ ਸੀ ਉਹ। ਇਹਨਾਂ ਤੇ ਇਸੇ ਕਰਕੇ ਨਹੀਂ ਹੁੰਦੀ, ਉਹਨਾਂ ਦੇ ਪਿੱਛੇ ਕੋਈ ਤਾਕਤ ਆ। ਮੈਂ ਅੱਜ ਭਗਵੰਤੇ ਤੋਂ ਤਾਂ ਮੈਂ ਮੰਨਦਾ ਹੀ ਨਹੀਂ ਕਿ ਸਾਨੂੰ ਇਨਸਾਫ ਦੇ ਦੂਗਾ। ਮੈਂ ਨਹੀਂ ਮੰਨਦਾ ਭਗਵੰਤੇ ਤੋਂ, ਜਿਹੜਾ 10 ਦਿਨਾਂ ਦੇ ਵਿੱਚ ਆਪਦੇ ਮੂੰਹੋਂ ਐਡੇ ਵੱਡੇ ਕਾਂਡ ਦੇ ਉੱਤੇ ਇੱਕ ਲਫ਼ਜ਼ ਨਾ ਬੋਲ ਸਕਿਆ, ਉਹ ਇਨਸਾਫ ਨਹੀਂ ਦਵਾ ਸਕਦਾ। ਉਹ ਤਾਂ ਸਿਰਫ ਸਿਰਫ ਆਪਣੀ ਜਲਾਨੀ ਦਾ ਗੁਲਾਮ ਬਣ ਸਕਦਾ, ਉਹ ਤੋਂ ਬੇਇੱਜ਼ਤੀ ਕਰਾ ਸਕਦਾ। ਉਹ ਕਹਿੰਦੇ ਨੇ ਸਿਆਣੇ ਬੰਦੇ ਨਾ ਕਿ ਵਿਆਹ ਹਮ ਉਮਰ ਨਾਲ ਕਰਾਉਣਾ ਚਾਹੀਦਾ ਜਿਹੜੀ ਰਿਸਪੈਕਟ ਕਰਦੀ ਆ। ਬੁਢਾਪੇ 'ਚ ਜਾ ਕੇ ਉਹ ਨੌਜਵਾਨ ਕੁੜੀ ਨਾਲ ਵਿਆਹ ਕਰਾਏਗਾ, ਉਹਦੇ ਯੋਗ ਹੀ ਨਹੀਂ ਗਾ। ਇਹ ਬੇਅਕਲ ਆ। ਇਹ ਨਾ ਤਾਂ ਇਹ ਗੁਰਪ੍ਰੀਤ ਦੇ ਯੋਗ ਹੈ ਤੇ ਨਾ ਪੰਜਾਬ ਦੇ ਮੁੱਖ ਮੰਤਰੀ ਦੀ ਕੁਰਸੀ ਤੇ ਬੈਠਣ ਦੇ ਯੋਗ ਹੈ।
ਪਤਾ ਨਹੀਂ ਕਿਹਨੇ ਦਿੱਤਾ। ਉਹਨਾਂ ਦੇ ਐਡਵੋਕੇਟ ਦਾ ਇੱਕ ਬਿਆਨ ਵੀ ਆਉਂਦਾ ਜੋ ਪੁਲਿਸ ਅਫਸਰਾਂ ਦੇ ਹਾਂਜੀ, ਉਹ ਇਹ ਗੱਲ ਕਹਿੰਦੇ ਨੇ, ਉਹ ਕਹਿੰਦੇ ਨੇ ਕਿ ਪਹਿਲਾ ਪੰਚ ਜਿਹੜਾ WhatsApp ਦੇ ਸੁਪੁੱਤਰ ਦੇ ਵੱਲੋਂ ਮਾਰਿਆ ਗਿਆ, ਉਸ ਤੋਂ ਬਾਅਦ ਇਹ ਚੀਜ਼ ਸ਼ੁਰੂਆਤ ਹੋਈ ਹੈ।
ਭੁੱਲਰ ਸਾਹਿਬ ਦਾ, ਹਾਂ। ਓ ਮੈਂ ਪਹਿਲਾਂ ਵੀ ਕਿਹਾ, ਜਿੱਦਣ ਉਹ ਜਿਹੜੇ ਘੁੰਮਣ ਬਰਾਦਰ ਨੇ ਨਾ, ਜਿੱਦਣ ਉਹਨਾਂ ਦੀ ਕੁੜੀ ਨੂੰ ਕਿਸੇ ਨੇ ਹੱਥ ਪਾਇਆ, ਉਹਨਾਂ ਦੀ ਕਿਸੇ ਨੂੰ ਭੈਣ ਨੂੰ ਹੱਥ ਪਾਇਆ ਬਾਜ਼ਾਰ 'ਚ, ਜਾਂ ਕਿਤੇ ਉਹਨਾਂ ਦੀ ਮਾਂ ਨੂੰ ਹੱਥ ਪਾਇਆ ਨਾ, ਫਿਰ ਉਹਨਾਂ ਨੂੰ ਡਿਫੈਂਸ ਕਰਕੇ ਦਿਖਾਉਣ, ਉਹਦੀ ਜੁੱਤੀ 'ਚ ਪਾਣੀ ਪੀ ਜੂ। ਜੇ ਨਾ ਹੋਇਆ ਤਾਂ ਮੈਨੂੰ ਫੌਜੀ ਨਾ ਕਿਹੋ। ਘੁੰਮਣ ਸਾਹਿਬ ਨੂੰ ਇੱਕ ਚੀਜ਼ ਦੱਸ ਦਿੰਨਾ, ਜੇ ਜ਼ਿੰਦਗੀ ਜਿਉਣਾ, ਜੇ ਤੂੰ ਸੱਚਾ ਇਨਸਾਨ ਆ, ਜੇ ਤੂੰ ਚੰਗਾ ਵਕੀਲ ਹੈ, ਜੇ ਤੂੰ ਸਿਆਸਤ ਵਕਾਲਤ ਨੂੰ ਪਿਆਰ ਕਰਦਾ, ਸੱਚ ਦੀ ਗੱਲ ਖੜ ਕੇ ਮੇਰੀ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ ਲਵੇ। ਜੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਨਾ ਕਰਦਾ। ਇਹ ਭੁੱਲ ਗਿਆ ਕਿ ਮੈਂ ਪੈਸੇ ਲੈ ਕੇ ਇਹਨਾਂ ਨੂੰ ਬਚਾ ਲੂੰ। ਇੱਥੇ ਤਾਂ ਤੁਸੀਂ ਕਿਸੇ ਬੇਈਮਾਨ ਨੂੰ ਬਚਾ ਲੈਂਗੇ ਹੋ, ਉਹ ਜਿੱਦਣ ਨਾ ਉਹਦੀ ਦਰਗਾਹ 'ਚ ਗਏ ਤਾਂ ਤੈਨੂੰ ਢੋਈ ਨਹੀਂ ਮਿਲਣੀ।
ਆਖਰੀ ਸਵਾਲ ਹੈ, ਲੱਗਦਾ ਕਿ ਇਹ ਮਸਲਾ ਸਰਕਾਰ ਦੇ ਗਲੇ ਦੀ ਹੱਡੀ ਬਣੂਗਾ, ਜਿਸ ਤਰ੍ਹਾਂ ਦੇ ਨਾਲ ਅੱਜ ਇੱਕ ਟੈਕਸ ਆਰਮੀ ਮੈਨ ਜਿਹੜੇ ਆਏ ਨੇ ਤੇ ਨਾਲ ਹੀ ਆਮ ਲੋਕ ਜਿਹੜੇ ਉੱਠੇ ਨੇ, ਲੱਗਦਾ ਕਿ ਸਰਕਾਰ ਦੇ ਗਲੇ ਦੀ ਹੱਡੀ ਇਹ ਮਸਲਾ ਬਣੂਗਾ?
ਇਹ ਜਿਹੜਾ ਮਸਲਾ ਉੱਠਿਆ, ਇਹ ਅੱਜ ਭਗਵੰਤ ਮਾਨ ਦੀ ਸਰਕਾਰ ਦੇ ਨਾਮ ਦੇ ਵਿੱਚ ਨਾ ਲਾਸਟ ਕਿੱਲ ਹੈ। ਇਹਨੂੰ ਦੱਸਾਂਗੇ ਵੀ ਸੱਤਾ ਹੁੰਦੀ ਕੀ ਚੀਜ਼ ਆ, ਸੱਤਾ ਦਾ ਲਾਲਚ ਹੁੰਦਾ ਕੀ ਚੀਜ਼ ਆ। ਜਦੋਂ ਅਸਲ ਸੱਤਾ ਦੀ ਕੁਰਸੀ ਤੇ ਬਹਿ ਜੇ ਨਾ, ਉਹ ਕੰਡਿਆਂ ਦਾ ਸਿੰਘਾਸਣ ਹੁੰਦਾ, ਉਹ ਚੈਨ ਨਾਲ ਬਹਿ ਨਹੀਂ ਸਕਦਾ। ਇਹ ਤਾਂ ਕਿਤੇ ਜਹਾਜ਼ ਲੈ ਕੇ ਇੱਧਰ ਨੂੰ ਤੁਰ ਜਾਂਦਾ ਕੇਜਰੀਵਾਲ ਦੇ, ਕੰਨ ਕੇਜਰੀਵਾਲ ਦੇ ਹੱਥ 'ਚ ਆ, ਜਿੱਧਰ ਨੂੰ ਪੁੱਟਦਾ ਉਧਰ ਨੂੰ ਤੁਰਦਾ। ਭਗਵੰਤ ਦੇ ਹੱਥ 'ਚ ਕੁਝ ਵੀ ਨਹੀਂ ਹੈ। ਔਰ ਦੂਜੀ ਗੱਲ, ਇਹ ਅੱਜ ਇਹ ਗਲੇ ਦੀ ਹੱਡੀ ਨਹੀਂ ਬਣੂਗਾ, ਇਹ ਪੰਜਾਬ ਦੀ ਪੱਗ ਦੀ ਸ਼ਾਨ ਬਣੂਗਾ। ਮੈਂ ਮਾੜਾ ਨਹੀਂ ਕਹਿੰਦਾ ਵੀ ਮਾੜਾ ਹੋਵੇ ਉਹਦੇ ਨਾਲ, ਪਰ ਮੈਂ ਕਹਿੰਦਾ ਸਾਡੇ ਪੰਜਾਬ ਦੀ ਪੱਗ ਬਣੂ ਅੱਜ, ਸਾਡੇ ਪੰਜਾਬ ਦੀ ਸ਼ਾਨ ਆਹ ਜਿਹੜਾ ਮਸਲਾ ਇਹ ਬਣੂਗਾ। ਔਰ ਅੱਜ ਤੋਂ ਬਾਅਦ ਇਹ ਇਕੱਲੇ ਪੰਜਾਬ ਨੂੰ ਨਹੀਂ, ਇਹ ਤਾਂ ਆਲੇ ਦੁਆਲੇ ਦੇ ਜਿਹੜੇ ਸਟੇਟ ਦੇਸ਼ ਨੇ ਸਾਡੇ ਗੁਆਂਢੀ, ਉਹਨਾਂ ਨੂੰ ਵੀ ਕੰਨ ਹੋ ਜਾਣੇ ਨੇ ਉਹ ਵੀ ਜੇ ਤੁਸੀਂ ਕਦੇ ਫੌਜ ਦੇ ਬਾਰਡਰ ਤੇ ਚੜ੍ਹ ਕੇ ਆ ਗਏ ਦੇਸ਼ ਦੇ ਤਾਂ ਤੁਹਾਡਾ ਕੀ ਅਸਰ ਹੋਊਗਾ। ਇਹ ਤਾਂ ਇੱਕ ਫੌਜੀ ਨੂੰ ਹੱਥ ਪਾਏ ਤੇ ਉਹਨੂੰ ਨਾਸੀ ਚਣੇ ਚਬਾ ਦੇਣਗੇ ਤੇ ਤੁਸੀਂ ਕਿਹਦੇ ਬਾਗ ਦੇ ਮੂਲੀਆਂ? ਇਹ ਭੰਤਾ ਹੈ ਕੀ ਚੀਜ਼ ਆ? ਇਹ ਸਿਰਫ ਔਰ ਸਿਰਫ ਸਟੇਜਾਂ ਤੇ ਚੁਟਕਲੇ ਸੁਣਾ ਕੇ ਰੋਟੀ ਚਲਾ ਸਕਦਾ, ਪਰ ਇਹ ਸਟੇਟ ਨਹੀਂ ਚਲਾ ਸਕਦਾ। ਸਟੇਟ ਇੱਕ ਪੜ੍ਹਿਆ ਲਿਖਿਆ, ਇੱਕ ਸੂਝਵਾਨ, ਇੱਕ ਤਜਰਬੇਕਾਰ ਇਨਸਾਨ ਚਲਾ ਸਕਦਾ, ਇਹੋ ਜਿਹਾ ਬੇਈਮਾਨ ਸਟੇਟ ਨਹੀਂ ਚਲਾ ਸਕਦਾ। ਯਾਰ, ਤੁਸੀਂ ਸੱਚ ਦੀ ਆਵਾਜ਼ ਕਿੱਥੇ ਦਬਾ ਲੈਂਗੇ? ਸੱਚ ਨੂੰ ਕਿਵੇਂ ਦਬਾ ਲੈਂਗੇ? ਸੱਚ ਹਮੇਸ਼ਾ ਸਾਹਮਣੇ ਆ ਕੇ ਚਮਕਦਾ ਹੀ ਹੈ, ਬੇਈਮਾਨੀ ਖਤਮ ਹੁੰਦੀ ਹੁੰਦੀ ਹੈ, ਸੱਚ ਕਦੇ ਮਰਦਾ ਨਹੀਂ। ਜੇ ਸੱਚ ਮਰ ਗਿਆ ਨਾ ਤਾਂ ਪ੍ਰਮਾਤਮਾ ਹੀ ਮਰ ਜੂ। ਸੱਚ ਅੱਜ ਵੀ ਹੈ, ਸੱਚ ਨਾਲ ਖੜੇ ਆ ਤੇ ਸੱਚ ਨਾਲ ਖੜੇ ਰਹਾਂਗੇ। ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਲਈ ਅਗਰ ਫੌਜੀਆਂ ਨੂੰ ਆਪਣੇ ਖੂਨ ਦਾ ਇੱਕ ਇੱਕ ਕਤਰਾ ਬਹਾਉਣਾ ਪੈ ਗਿਆ ਔਰ ਆਪਣੇ ਇੱਕ ਇੱਕ ਸਾਹ, ਲਾਸਟ ਸਾਹ ਤੱਕ ਅਸੀਂ ਆਪਣੇ ਇਨਸਾਫ ਲਈ ਲੜਾਂਗੇ, ਲੜ ਕੇ ਦਿਖਾਵਾਂਗੇ, ਇਨਸਾਫ ਦਿਵਾਵਾਂਗੇ। ਆਪਣੇ ਆਉਣ ਵਾਲੀਆਂ ਪੀੜ੍ਹੀਆਂ ਲਈ, ਆਪਣੇ ਬੱਚਿਆਂ ਲਈ ਇੱਕ ਇਹੋ ਜਿਹਾ ਮੁਕਾਮ ਬਣਾ ਕੇ ਜਾਵਾਂਗੇ ਕਿ ਫੌਜੀ ਦੀ ਹਵਾ ਵੱਲ ਕੋਈ ਝਾਕ ਨਾ ਸਕੇ।